ਦੀ ਜੋੜੀ ਇੰਜ ਬਿਆਨ ਕਰਨੀ ਹੋਈ।
ਲਿਆਓ ਜੀ ਭਾਈ, ਦੇਈਓ ਇੱਧਰ ਵੀ ਵੀਰੇ।
ਬ੍ਰਦਰ ਜੀ।
ਭਾਈ, ਭਾਈ ਯਾਰ।
ਨਹੀਂ ਯਾਰ, ਜਾਣਾ ਯਾਰ।
ਬਸ ਇੱਕ ਮਿੰਟ ਹੀ ਰੁਕੋ, ਇੱਕ ਮਿੰਟ ਚ ਦੁਬਾਰਾ।
ਹਾਂਜੀ ਵੀਰ ਜੀ।
ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਬਾਕੀ ਇਹ ਨਵੇਂ ਸਾਲ ਦੀ ਖੁਸ਼ੀ 'ਚ ਲੰਗਰ ਚੱਲ ਰਿਹਾ ਬਾਬੇ ਦਾ ਜੀ, ਚਾਹ ਦਾ ਤੇ ਨਾਲ ਬ੍ਰੈਡ ਪਕੌੜਿਆਂ ਦਾ ਲੰਗਰ ਹੈ ਜੀ। ਸਵੇਰ ਤੋਂ ਸਵੇਰ ਤੋਂ ਅੱਠ ਵਜੇ ਤੋਂ ਸ਼ੁਰੂ ਹੈ। ਬਾਕੀ ਜਿੰਨਾ ਚਿਰ ਬਾਬੇ ਦੀ ਰਜ਼ਾ ਹੋਊ, ਉਨੀ ਦੇਰ ਚੱਲੂਗਾ ਜੀ।
ਠੀਕ।
ਹਾਂ, ਕੀ ਨਾਮ ਹੈ ਤੁਹਾਡਾ ਜੀ? ਛੱਡ ਦਿਓ, ਅਰੇ ਛੱਡ ਦਿਓ।
ਮੇਰਾ ਨਾਮ ਜੀ ਦਕਸ਼ ਮਹਿਤਾ ਹੈਗਾ। ਤੇ ਆਪਣੇ Mehta dairy and sweets corner ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਸ਼ੁਭ ਸ਼ੁਭ ਕਾਮਨਾਏਂ ਨਵੇਂ ਸਾਲ ਦੀਆਂ, ਹੈਪੀ ਨਿਊ ਇਅਰ ਸਾਰਿਆਂ ਨੂੰ। ਵਧੀਆ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਸਾਰਿਆਂ ਨੂੰ।
ਹੂੰ ਇਹ ਅੱਜ ਤੁਸੀਂ ਲੰਗਰ ਦੀ ਸੇਵਾ ਕਰ ਰਹੇ ਹੋ?
ਹਾਂਜੀ, ਬਸ ਇਹ ਆਪਣਾ ਹਰ ਸਾਲ ਹੀ ਲਾਉਂਦੇ ਹੁੰਦੇ ਆ ਆਪਦੇ ਵੱਲੋਂ, ਵਧੀਆ।
ਹਾਂ ਹੂੰ
ਨਾਲੇ ਇਸ ਵਾਰੀ ਸਾਰੇ ਬੱਚੇ ਰਲ ਕੇ ਆਪਦੇ ਵੱਲੋਂ ਲਾ ਰਹੇ ਸੀਗੇ, ਕਹਿੰਦੇ ਪੋਕਟ ਮਨੀ ਇਕੱਠੀ ਕੀਤੀ ਸੀ, ਸਾਰੇ ਸੇਵਾ ਲਾ ਰਹੇ ਸੀਗੇ ਬਸ।
ਹੂੰ ਹੂੰ ਅਹ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਪਿਆਰ ਮਿਲਦਾ ਹੈਗਾ ਜੀ।
ਠੀਕ। ਕੋਈ ਇਸ ਤਰ੍ਹਾਂ ਦਾ ਵੀ ਆ ਰਿਹਾ ਵੀ ਤੁਹਾਨੂੰ ਯੋਗਦਾਨ ਵੀ ਦੇ ਰਿਹਾ ਕੋਈ ਆ ਕੇ ਕੋਈ?
ਹਾਂਜੀ ਹਾਂਜੀ, ਬਹੁਤ ਪਿਆਰ ਮਿਲ ਰਿਹਾ ਲੋਕਾਂ ਦੁਆਰਾ, ਉਹਨਾਂ ਦੀ ਵੀ ਬਹੁਤ ਸੇਵਾ ਮਿਲਦੀ ਹੈ।
ਹਾਂ ਹੂੰ
ਮੇਨ ਤਾਂ ਪਿਆਰ ਹੀ ਹੁੰਦਾ ਜੀ, ਪਿਆਰ ਮਿਲ ਰਿਹਾ, ਬਹੁਤ ਖੁਸ਼ੀ ਹੈ।
ਠੀਕ ਹੈ। ਤੇ ਇਹ ਪਿਆਰ ਤੁਸੀਂ ਕਿੰਨੀ ਦੇਰ ਤੱਕ ਦਾ, ਅਹ, ਕਿੰਨੀ ਦੇਰ ਚਲਾਓਗੇ?
ਪਿਆਰ ਆਪਣਾ ਸਦਾ ਭਰ ਰੱਖੇ ਪਰਮਾਤਮਾ ਜੀ।
ਠੀਕ।
So uh, may the new year brings uh, really good blessings and good memories for them. Uh, ਵਧੀਆ ਲੱਗਿਆ ਕਿ ਇੰਨੇ ਲੋਕ ਆਏ, ਅ, ਸੇਵਾ ਦਾ ਮੌਕਾ ਮਿਲਿਆ ਸਾਨੂੰ ਵੀ ਇੱਕ ਕਰਨ ਦਾ, ਤੇ ਨਵਾਂ ਸਾਲ ਵਧੀਆ ਖੁਸ਼ੀਆਂ ਤੁਹਾਨੂੰ ਦੇਵੇ। ਜਿਵੇਂ ਪਹਿਲਾਂ ਗਲਤੀਆਂ ਕੀਤੀਆਂ, ਨਵੇਂ ਸਾਲ 'ਚ ਨਾ ਹੋਣ। ਤੁਹਾਨੂੰ ਜਿਹੜੀ ਆਪਣੀ ਹੈਗੀ ਆ ਜ਼ਿੰਦਗੀ ਵਧੀਆ ਜੀਓ, ਠੀਕ ਹੈ। ਜਿਹੜਾ ਲੰਗਰ ਦਾ ਲੰਗਰ ਦਾ ਵੀ ਸਾਨੂੰ ਅ, ਸੇਵਾ ਕਰਕੇ ਬਹੁਤ ਖੁਸ਼ੀ ਮਿਲੀ।
ਅੱਛਾ, ਤੁਸੀਂ ਪੜ੍ਹਦੇ ਹੋ?
ਹਾਂਜੀ, ਆਮ ਇਨ ਏਟਥ ਕਲਾਸ।
ਅੱਛਾ, ਤੇ ਸੇਵਾ ਕਦੋਂ ਤੋਂ ਕਰ ਰਹੇ ਹੋ ਤੁਸੀਂ?
ਅਸੀਂ ਸੇਵਾ ਪਿਛਲੇ ਸਾਲ ਵੀ ਕੀਤੀ ਸੀ ਲੰਗਰ ਦੀ, ਗੁਰ- ਗੁਰੂ ਘਰ ਕੀਤੀ ਸੀ ਪਿਛਲੇ ਸਾਲ। ਇਸ ਵਾਰ ਅਸੀਂ ਇੱਧਰ ਕਰ ਰਹੇ ਹਾਂ ਪਬਲਿਕ 'ਚ।
ਕਿੱਦਾਂ ਲੱਗਦਾ ਸੇਵਾ ਕਰਕੇ?
ਸਾਨੂੰ ਵਧੀਆ ਲੱਗਦਾ, ਪੁੰਨ ਇੱਕ ਪੁੰਨ ਹੀ ਹੁੰਦਾ ਹੈਗਾ।
ਠੀਕ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਮਚੰਦਰ।
ਅਹ ਅੱਜ ਲੰਗਰ ਚੱਲ ਰਹੇ ਨੇ, ਜਗ੍ਹਾ ਜਗ੍ਹਾ ਲੰਗਰ ਲਗਾਏ ਆ, ਤੇ ਕੀ ਤੁਹਾਡਾ ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ ਜੀ?
ਬਸ ਅਸੀਂ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਲੰਗਰ ਲਾਇਆ ਜੀ, ਸਭ ਦਾ ਨਵਾਂ ਸਾਲ ਵਧੀਆ ਰਹੇ।
ਕਿਹੜੀ ਆਪਣਾ ਅਹ, ਕਿਹਨਾਂ ਵੱਲੋਂ ਲਗਾਇਆ ਗਿਆ ਲੰਗਰ?
ਇਹ ਆਪਣੀ ਸ਼ਗਨ ਆਰਟਸ ਦੇ ਨਾਂ ਤੇ ਫਰਮ ਆ, ਇਹ ਦਫ਼ਤਰ ਆਪਣਾ ਜੀ, ਤੇ ਆਪਣੇ ਸਟਾਫ ਤੇ ਸਾਰੇ ਜਿਹੜੇ ਆਂਢੀ ਗੁਆਂਢੀ ਆ, ਸਾਰਿਆਂ ਵੱਲੋਂ ਲਾਇਆ ਗਿਆ ਜੀ।
ਅੱਛਾ, ਠੀਕ ਹੈ। ਕੋਈ ਸਹਿਯੋਗ ਵਗੈਰਾ ਕਿਸੇ ਪਾਸੋਂ?
ਸਹਿਯੋਗ ਬਸ ਆਂਢੀ ਗੁਆਂਢੀ ਨੇ ਬਹੁਤ ਸਹਿਯੋਗ ਦਿੱਤਾ ਜੀ।
ਠੀਕ ਹੈ,
ਆ ਸਾਡੇ ਅਵੀ ਬਾਂਸਲ ਜੀ ਖੜੇ ਆ, ਇਹਨਾਂ ਦਾ ਬਹੁਤ ਸਹਿਯੋਗ ਹੈ ਜੀ।
ਠੀਕ ਹੈ। ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਣਾ?
ਸਵੇਰੇ ਦਸ ਵਜੇ ਤੋਂ ਚੱਲ ਰਿਹਾ ਜੀ, ਸ਼ਾਮ ਤੱਕ ਚਲਾਵਾਂਗੇ।
ਸ਼ਾਮ ਤੱਕ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਇਹਨੂੰ ਛੱਡ ਦਿਓ, ਇਹਨੂੰ ਛੱਡ ਦਿਓ।
ਗੁਰੂਮਾਨ ਹੈ ਜੀ ਮੇਰਾ ਨਾਮ।
ਅਹ ਕੀ ਕਹਿਣਾ ਚਾਹੋਗੇ ਜੋ ਅੱਜ ਲੰਗਰ?
ਨਵੇਂ ਸਾਲ ਦੀਆਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਆਉਣ ਵਾਲਾ ਦੋ ਹਜ਼ਾਰ ਪੱਚੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ, ਪਰਿਵਾਰ ਦੀਆਂ ਤੰਦਰੁਸਤੀਆਂ ਬਖਸ਼ੇ ਤੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਹੂੰ ਜਿਹੜਾ ਅੱਜ ਅਹ, ਲੰਗਰ ਦੀ ਸੇਵਾ ਚੱਲ ਰਹੀ ਹੈਗੀ।
ਹਾਂਜੀ, ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਸ਼ਗਨ ਆਰਟਸ ਫਰਮ ਵੱਲੋਂ ਇਹ ਲੰਗਰ ਲਗਾਇਆ ਗਿਆ ਤਾਂ ਜੋ ਨਵੇਂ ਸਾਲ ਦੇ ਪਹਿਲੇ ਦਿਨ ਤੋਂ ਹੀ ਆਪਾਂ ਸੇਵਾ ਦੀ ਸ਼ੁਰੂਆਤ ਕਰ ਸਕੀਏ।
ਹੂੰ
ਤੇ ਹੁਣ ਸਾਰਾ ਸਾਲ ਆਪਾਂ ਕਮਾਈ ਕਰਨੀ ਆ, ਕੰਮ ਧੰਦਿਆਂ 'ਚ ਬਿਜੀ ਰਹਿਣਾ। ਨਵੇਂ ਸਾਲ ਦੀ ਸ਼ੁਰੂਆਤ ਹਮੇਸ਼ਾ ਹੀ ਇੱਕ ਚੰਗੇ ਕੰਮ ਤੋਂ ਕਰਨੀ ਚਾਹੀਦੀ ਆ।
ਹੂੰ
ਸੋ ਇਹ ਜਸ਼ਨ ਆਰਟਸ ਨੇ, ਜਸ਼ਨ, ਮਿਸਟਰ ਜਸ਼ਨ ਜੋ ਕਿ ਸਗਨ ਆਰਟਸ ਦੇ ਓਨਰ ਆ, ਉਹਨਾਂ ਨੇ ਇਹ ਲੰਗਰ ਲਾਇਆ ਗਾ ਤੇ ਉਹਨਾਂ ਨੂੰ ਵੀ ਪਰਮਾਤਮਾ ਵੱਲੋਂ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ ਤੇ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਜਿਵੇਂ ਉਹਨਾਂ ਨੇ ਪਹਿਲਾਂ ਤਰੱਕੀ ਕੀਤੀ ਆ, ਉਸ ਤੋਂ ਵੀ ਵੱਧ ਤਰੱਕੀ ਕਰਨ ਤੇ ਸਾਰਿਆਂ ਨੂੰ ਫਿਰ ਤੋਂ ਆਪਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਜਿੰਨੇ ਲੰਗਰ ਛਕਣ ਆਏ ਆ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਇਸ ਤਰ੍ਹਾਂ ਦਾ ਹੀ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਆਪਾਂ ਕੰਮਕਾਰ 'ਚ ਬਿਜੀ ਰਹਿੰਦੇ ਹਾਂ, ਇਸ ਤਰ੍ਹਾਂ ਦੇ ਉਪਰਾਲੇ ਘੱਟ ਹੁੰਦੇ ਆ ਤੇ ਆਪਾਂ ਨੂੰ ਕਰਨਾ ਚਾਹੀਦਾ, ਇੱਕ ਦਿਨ ਮਿੱਥਣਾ ਚਾਹੀਦਾ ਕਿ ਆਪਾਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੀਏ।
ਹੂੰ
ਸੋ ਇਹਨਾਂ ਨੇ ਇਹ ਉਪਰਾਲਾ ਕੀਤਾ, ਇਹਨਾਂ ਦੀ ਵੀ ਬਹੁਤ ਬਹੁਤ ਮੁਬਾਰਕਾਂ ਇਹਨਾਂ ਲਈ ਤੇ ਧੰਨਵਾਦ।
ਠੀਕ। ਹਾਂਜੀ ਭਾਜੀ, ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸ਼ਰਮਾ।
ਹਾਂਜੀ ਭਾਜੀ, ਨਵੇਂ ਸਾਲ ਤੇ ਕੀ ਕਹਿਣਾ ਚਾਹੋਗੇ ਜੋ ਅੱਜ?
ਨਵੇਂ ਸਾਲ ਤੇ ਸਾਰੀ ਖਲਕਤ ਨੂੰ, ਸਾਰੀ ਦੁਨੀਆ ਨੂੰ ਜਿਹੜਾ ਨਵਾਂ ਸਾਲ ਸਾਡੇ ਵੱਲੋਂ ਮੁਬਾਰਕ। ਸਾਡੇ ਦੋਸਤਾਂ ਨੇ, ਸਾਥੀਆਂ ਨੇ ਇੱਥੇ ਅੱਜ ਸੌ ਫੁੱਟੀ ਤੇ ਜਿਹੜਾ ਮਾਨਵਤਾ ਦੀ ਖੁਸ਼ੀ ਦੇ ਲਈ, ਲੋਕਾਂ ਨੂੰ ਵਧੀਆ ਸੰਦੇਸ਼ ਦੇਣ ਦੇ ਲਈ ਅੱਜ ਲੰਗਰ ਲਗਾਇਆ ਤੇ ਸਾਰਿਆਂ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਮੁਬਾਰਕ ਹੋਵੇ।
ਤੇ ਅ, ਸਾਰਿਆਂ ਨੂੰ ਵਧਾਈਆਂ ਦੇਣਾ ਚਾਹੁੰਦੇ ਹਾਂ ਸਭ ਤੋਂ ਪਹਿਲਾਂ ਜੀ। ਸੋ ਇੱਕ ਮੈਸੇਜ ਦੇ ਤੌਰ ਤੇ ਅੱਜ ਛੋਟਾ ਜਿਹਾ ਸੇਵਾ ਲੱਗੀ ਸੀ, ਅੱਜ ਵੀ ਚਾਹ ਤੇ ਬ੍ਰੈਡ ਪਕੌੜੇ ਦਾ ਲੰਗਰ ਲਾਉਣਾ ਗਾ।
ਚਾਹੇ ਦੋ ਘੰਟੇ ਬੁਲਾ ਲੈਣਾ।
ਸੋ ਆਹ ਵੀ ਸਾਲ ਅਸੀਂ ਕਹਿੰਦੇ ਆ ਵੀ ਹਰੇਕ ਬੰਦੇ ਲਈ ਹੱਸਦਾ ਖੇਡਦਾ ਰਹੇ। ਸੋ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।